ਹੈਲੋ ਗਾਇਸ, ਅੱਜ ਅਸੀਂ ਆਪਣੇ ਮਾਮਾ ਮਾਮੀ ਜੀ ਕੋਲ ਪਟਿਆਲੇ ਆਏ ਹੋਏ ਹਾਂ ਤੇ ਜਿਹੜੇ ਬਿਟਵੀਨ ਖੜੇ ਨੇ ਉਹ ਮੇਰੇ ਮੰਮਾ ਪਾਪਾ ਨੇ, ਸਾਈਡਸ ਤੇ ਮੇਰੇ ਮਾਮਾ ਮਾਮੀ ਜੀ ਨੇ ਤੇ ਆ ਮੇਰਾ ਛੋਟਾ ਬ੍ਰਦਰ ਦਿਲਪ੍ਰੀਤ ਸਿੰਘ। ਐਂਡ ਇਹ ਬਹੁਤ ਵਧੀਆ, ਮਤਲਬ ਮੇਰੀ ਫੈਮਿਲੀ ਹੈ, ਮੈਨੂੰ ਬਹੁਤ ਵਧੀਆ ਲੱਗਦੀ ਆ। ਐਂਡ ਮੀ। ਓਕੇ, ਹਾਂਜੀ, ਮੈਨੂੰ ਬਹੁਤ ਵਧੀਆ ਲੱਗਿਆ। ਮੈਨੂੰ ਇੱਥੇ ਮਤਲਬ ਬਹੁਤ ਬੈਸਟ ਫੀਲ ਹੋਇਆ। ਬਸ ਆਹੀ।
ਲਓ ਜੀ, ਅੱਜ ਆਪਣੇ ਘਰੇ ਭੈਣ ਹੋਣੀ ਆਏ ਤੇ ਹੁਣ ਆਪਾਂ ਉਹਨਾਂ ਤੋਂ ਰੱਖੜੀ ਬਣਵਾਉਣੇ ਆ। ਲਓ ਜੀ, ਤਿਆਰੀ ਕਰਕੇ ਬੈਠ ਗਏ, ਠੀਕ ਹੈ।
ਪਵਨ ਨੂੰ ਆਉਂਦਾ ਹੈ, ਇਤਨੀ ਕੋੜ ਕਿਆ ਹੈ।
ਲਓ ਜੀ, ਹੁਣ ਰੱਖੜੀ ਬਣਵਾਉਣੇ ਆ ਇਹਨੇ। ਆ ਜਾਓ ਹਰਜੀਤ, ਬੈਠ ਜਾ ਵੀ ਪੁੱਤ। ਕੰਟੀਨਿਊ ਰੱਖੀ।
ਪਵਨ ਵੀ ਬੰਨੂਗੀ ਨਾ? ਪਵਨ ਨੇ ਵੀ ਮਾਮਾ ਜੀ ਦੇ ਰੱਖੜੀ ਬੰਨਣੀ ਹੈ। ਮਿੱਠਾ ਮੂੰਹ ਕਰ ਲਓ। ਚਲੋ ਜੀ, ਭੈਣਾਂ ਦਾ ਆਸ਼ੀਰਵਾਦ ਹੈ, ਭਾਈਆਂ ਦੀ ਲੰਬੀ ਉਮਰ ਦਾ ਪ੍ਰਤੀਕ ਰੱਖੜੀ ਦਾ ਤਿਉਹਾਰ ਤੇ ਦੂਜਾ ਪਿਆਰ ਬਣਿਆ ਰਹੇ, ਪ੍ਰਮਾਤਮਾ ਕਿਰਪਾ ਰੱਖੇ।
ਪਰ ਭੁੱਲ ਗਿਆ ਮੈਂ।
ਬੰਨਣੀ ਆਉਂਦੀ ਹੈ ਰੱਖੜੀ? ਹਾਂ, ਨੋਟ ਨਹੀਂ ਨਾ। ਹਾਂ, ਫਿਰ ਮੰਮਾ ਬੰਨ ਦੇਣਗੇ।
ਹਾਂ, ਤੂੰ ਵੀ ਬੰਨਣੀ ਹੈ ਰੱਖੜੀ, ਹੁਣ ਤਾਂ ਤੂੰ ਵੀ ਬੰਨ ਦੇ।
ਚਲੋ ਬਸ ਮੰਮਾ ਕਰ ਦੇਣਗੇ, ਤੁਸੀਂ ਮਿੱਠਾ ਮੂੰਹ ਕਰਾ ਦਿਓ ਮਾਮਾ ਜੀ ਦਾ।
ਮੰਮਾ ਬੰਨ।
ਕਿ ਮਾਮਾ ਜੀ ਆਪਣਾ ਪਿਆਰ ਬਣਿਆ ਰਹੇ ਹੈ। ਹਾਂ, ਮਾਮਾ ਜੀ ਸਾਡੇ ਸਦਾ ਸਾਡੇ ਨਾਲ ਰਹਿਣ।
ਹਾਂ, ਬੰਨ। ਆ ਲੈ। ਸੈਲਫੀ ਸਟਾਈਲ 'ਚ ਵੀਡੀਓ ਬਣਾਉਣੇ ਆਪਾਂ।
ਫਿਰ ਤਾਂ ਵੀਡੀਓ ਦੇ ਵਿੱਚ ਤਾਂ ਜੋ ਮਰਜ਼ੀ ਕਰੀਏ।
Hello, hi.
Hello, hi, how are you?
ਅੱਜ ਦੇਖ ਰਹੇ ਹਾਂ ਆਪਾਂ, ਅੱਜ ਰੱਖੜੀ ਦਾ ਤਿਉਹਾਰ ਸੀ ਤੇ ਭੈਣ ਹੋਣੀ ਅੱਜ ਆਏ ਹੋਏ ਸੀ ਹੈਗੇ। ਇਹਨਾਂ ਨੂੰ ਕਿਹਾ ਮੈਨੇ, ਮੈਂ ਕਿਹਾ ਵੀ ਆਪਾਂ ਇਕੱਠੇ ਹੋ ਕੇ ਰੱਖੜੀ ਦਾ ਮਨਾਵਾਂਗੇ ਸੰਗਾਂ ਤੇ ਨਾਲੇ ਖਾਣੇ ਪੀਣੇ ਆ, ਇੰਜੋਇਮੈਂਟ ਕਰਦੇ ਆ ਬੱਚਿਆਂ ਨਾਲ। ਠੀਕ ਹੈ।
ਇੰਨਾ ਟਾਈਮ ਲੰਘ ਗਿਆ ਪਰ ਪਤਾ ਹੀ ਨਹੀਂ ਲੱਗਿਆ। ਇਹਨਾਂ ਨੇ ਹੁਣ ਜਾਣ ਦੀ ਤਿਆਰੀ ਕਰ ਲਈ।
ਹਾਂ, ਦੇਖੋ ਹੁਣ।
ਬਹੁਤ ਵਧੀਆ ਲੱਗਿਆ। ਟਾਈਮ ਕਿਵੇਂ ਭੱਜਿਆ ਗਿਆ ਪਤਾ ਹੀ ਨਹੀਂ ਚੱਲਿਆ ਹੈਗਾ।
ਹਾਂਜੀ ਬੱਚੇ, ਕਿਵੇਂ ਕਿਵੇਂ ਲੱਗਦਾ ਫਿਰ ਅੱਜ ਕਿਵੇਂ ਰਿਹਾ?
ਸਾਡੇ ਆ ਛੁਟਕੂ ਮੁਟਕੂ ਜਿਹੇ ਭੱਜੇ ਫਿਰਦੇ ਨੇ।
ਵਧੀਆ।
ਕੀ ਕੀ ਖਾਧਾ?
ਬਹੁਤ ਵਧੀਆ ਇੰਜੋਏ ਕੀਤਾ।
ਹਾਂਜੀ ਬੱਚੇ।
ਇਹ ਮੂੜੀ ਬੱਚਾ ਹੈ।
ਸਾਨੂੰ ਬਹੁਤ ਵਧੀਆ ਲੱਗਿਆ। ਅਸੀਂ ਇੱਥੇ ਆ ਕੇ ਸਵੀਟਸ ਖਾਧੀਆਂ, ਜੰਕ ਫੂਡ ਖਾਧਾ, ਕਾਫੀ ਨਹੀਂ, ਮਤਲਬ ਥੋੜਾ ਥੋੜਾ। ਬਹੁਤ ਵਧੀਆ ਲੱਗਿਆ ਸਾਨੂੰ ਇੱਥੇ ਆ ਕੇ।
ਇਹ ਅੱਜ ਕੱਲ ਦੇ ਬੱਚੇ ਨੇ।
ਹਾਂ, ਵੈਰੀ ਗੁੱਡ। ਚਲੋ ਠੀਕ ਹੈ, ਬਾਕੀ ਆਪਾਂ ਦੁਬਾਰਾ ਫੇਰ ਮਿਲਦੇ ਹਾਂ।
ਉਹ ਮੇਲ ਮਿਲਾਪ ਹੈ ਜਿਹੜਾ, ਉਹ ਜ਼ਿਆਦਾ ਵਧੀਆ ਲੱਗਿਆ ਹੈ ਨਾ।
ਚਲੋ ਠੀਕ ਹੈ ਜੀ, ਓਕੇ।
ਬੱਚਿਆਂ ਨੇ ਇੰਜੋਏ ਕੀਤਾ।
ਇਹਨਾਂ ਨੂੰ ਸੀ ਆਫ ਕਰਦੇ ਹਾਂ ਹੁਣ। ਓਕੇ ਜੀ, ਬਾਏ ਬਾਏ। ਆ ਇਹ ਸ਼ਰਾਰਤੀ ਬੱਚਾ ਜੀ ਸਾਡਾ।
ਪੁੱਤ।
ਲਓ ਜੀ, ਜਾਣ ਲੱਗੇ ਨੇ।
ਇਸ ਦੇ ਵਿੱਚ ਤਾਂ ਨਾ ਜੋ ਚੀਜ਼ਾਂ ਵਧੀਆ ਲੱਗਦੀਆਂ ਨੇ, ਖਾਓ ਪੀਓ।
ਮੰਮਾ ਜੀ, ਬਾਏ।
ਫਿਰ ਸਾਡੇ ਤਾਂ ਬਾਅਦ ਦੇ ਵਿੱਚ।
ਬਾਏ ਬਾਏ।
ਬਾਏ।